ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਹੁਣ ਅੱਜ ਬਲੌਗ ਸ਼ੁਰੂ ਕਰਾਂਗੇ ਉੱਪਰੋਂ। ਮਾਨ ਸਾਹਿਬ ਫਿਰ ਰਹੇ ਨੇ ਤੇ ਦੇਖਦੇ ਹਾਂ ਉੱਪਰ ਜਾ ਕੇ। ਹਾਂ ਵੀ ਓਏ, ਮੇਰੇ ਵਾਲੀ ਚਰਖੜੀ ਆਹ। ਆਹ ਤਾਰੀ ਐ ਡੋਰ।
ਹਾਂ, ਜੱਸੇ ਨੇ ਤਾਰੀ।
ਓਏ, ਕਿਹਨੂੰ ਪੁੱਛ ਕੇ ਤਾਰੀ ਆ? ਚੱਲ ਪਹਿਲਾਂ ਕਬੂਤਰਾਂ ਨੂੰ ਦਾਣੇ ਪਾਈਏ। ਇੱਕ ਮਿੰਟ ਬਾਈ, ਜਿੰਦਾ ਖੋਲੀਏ ਪਹਿਲਾਂ। ਪੂਰੀ ਆ ਬਾਈ, ਇਧਰੋਂ ਦਾਣੇ ਕੱਢ ਲੈ ਲਫਾਫਾ। ਗਰਦ ਬਹੁਤ ਠਾਲਦੇ ਆ ਯਾਰ। ਹਾਂ ਬਈ, ਕਣੀਆਂ ਸਿੱਟਣ ਲੱਗ ਗਏ। ਕਰਦੇ ਆ ਸਾਰੇ ਇਹਨਾਂ ਨੂੰ। ਜੱਸੇ, ਕੱਲ੍ਹ ਨੂੰ ਛੁੱਟੀ ਆ? ਹਾਂ, ਦੇਖੋ ਪੱਠੇ ਬਈ, ਓਕੇ ਰਿਪੋਰਟ। ਚੱਲ ਪਾ ਇਹਨਾਂ ਨੂੰ। ਉਹ ਜੋ ਫੰਗ ਜੇ ਕੱਢ ਪਾਣੀ ਚੋਂ ਉਹਦੇ ਦੋ ਤਿੰਨ ਕਨੇ। ਗਰਦ ਬਹੁਤ ਉੱਡਦੀ ਆ ਨਾ। ਚਲੋ ਬਾਈ, ਪਾਉਣੇ ਆ ਦਾਣਾ ਪਾਣੀ ਪਹਿਲਾਂ। ਉਹ ਸਾਲਿਓ, ਸਾਹ ਲੈ ਲੋ ਓਏ। ਚਾਰ ਢੱਕਣ ਪਾ ਦੇ, ਹਨਾ? ਚੱਲ, ਓਕੇ ਆ, ਵੈਰੀ ਗੁੱਡ। ਲਓ ਜੀ ਮਿੱਤਰੋ, ਅੱਜ ਸਾਜਰੇ ਕੰਮ ਨਿਬੇੜਤਾ ਆਪਾਂ ਨੇ ਇਹਨਾਂ ਦਾ। ਉਹ ਮਰੂਤੀ ਕਿਹਦੀ ਖੜੀ ਆ ਉਹ ਆਪਣੇ ਉੱਤੇ? ਉਹ ਦੇਖ ਮੋਟਰ ਕੋਲ। ਅੱਛਾ, ਭੋਲੂ ਹੈ, ਭੋਲੂ, ਭੋਲੂ ਹੈ। ਤੇ ਉਹ ਖੜ ਜਾ, ਕੋਈ ਨਹੀਂ, ਕੋਈ ਨਹੀਂ, ਆ ਜਾਣ ਦੇ, ਆ ਜਾਣ ਦੇ ਥੱਲੇ। ਪਾਣੀ ਹੈਗਾ?
ਹਾਂ ਜੀ, ਵਾਧੂ ਹੈ ਪਾਣੀ ਦਾ।
ਵਾਧੂ ਹੈ। ਆ ਕੱਢ ਦੇ, ਫੰਗ ਜੇ ਕੱਢ ਦੇ, ਸਾਫ਼ ਹੈ ਪਾਣੀ ਦਾ। ਤੇ ਗੁਰੀ ਸਿੰਘ ਚੜ੍ਹਾ ਰਿਹਾ ਪਤੰਗ ਬਾਈ, ਆਹ ਦੇਖੋ। ਤੁਹਾਨੂੰ ਪੇਚਾ ਲੱਗਦਾ, ਮੈਂ ਕਹਿੰਦਾ ਦਿਖਾਏ ਦਈਏ। ਲਾਉਣਾ ਪੇਚਾ ਓਏ? ਲਾ ਫਿਰ। ਆ ਗੁਰੀ ਦਾ ਉੱਪਰਲਾ ਪਤੰਗ ਹੈ ਬਾਈ, ਥੱਲੇ ਵਾਲੇ ਨਾਲ ਪੇਚਾ ਲਾਉਣਾ। ਇਹ ਆ ਲੈ, ਦੇਖਦੇ ਹਾਂ। ਇੱਕ ਬਾਈ ਆ ਟਾਵਰ ਨੇ ਬਾਹਲਾ ਪੰਗਾ ਪਾਇਆ ਸਾਲੇ ਨੇ, ਨੈਟਵਰਕ ਆਉਂਦਾ ਨਹੀਂ, ਨਾਲੇ ਏਅਰਟੈਲ ਦਾ ਟਾਵਰ ਹੈ ਇਹ। ਇੱਕ ਬੈਰੀ ਬਹਿਣ ਲੱਗ ਗਈ ਯਾਰ ਇਹਦੇ ਪਰ, ਦੁੱਗਣਾ ਨੁਕਸਾਨ ਹੋਇਆ ਟਾਵਰ ਦਾ। ਇੱਕ ਜਿਹੜਾ ਊਂ ਬੰਦਿਆਂ ਨੂੰ ਜਾਂ ਜਾਨਵਰਾਂ ਨੂੰ ਨੁਕਸਾਨ ਹੁੰਦਾ, ਉਹ ਲਹਿਦਾ ਹੈ, ਜਿਹੜੀ ਬੈਰੀ ਬਹਿਣ ਲੱਗ ਗਈ, ਉਹ ਸਾਲਾ ਦੁੱਗਣਾ ਨੁਕਸਾਨ ਹੈ। ਲਾ ਪੇਚਾ, ਪੇਚਾ ਦਿਖਾ ਕੇ ਹੀ ਚੱਲਦੇ ਆ ਬਾਈ ਤੁਹਾਨੂੰ।
ਮੁੜਦਾ ਨਹੀਂ ਸਟੀਅਰਿੰਗ ਕੱਟ ਉਧਰ ਨੂੰ ਇਹਦਾ। ਨਹੀਂ ਬਾਈ, ਇਹਨੇ ਨਹੀਂ ਲਾਉਣਾ ਪੇਚਾ। ਹੁਣ ਆਪਾਂ ਚੱਲੇ ਆਂ ਬਈ ਗਰਾਊਂਡ 'ਚ, ਬਾਅਦ 'ਚੋਂ ਆ ਕੇ ਥੱਲੇ ਵਾਲੇ ਕਬੂਤਰ ਦੇਖਾਂਗੇ। ਗਰਾਊਂਡ 'ਚ ਮਾਰੇ ਇਹ ਗੇੜਾ, ਇਹ ਕਿੰਨਾ ਕੰਮ ਹੋ ਗਿਆ, ਕਿੰਨਾ ਕੁ ਰਹਿੰਦਾ, ਠੀਕ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਇੰਨੇ। ਪਹੁੰਚ ਗਏ ਬਾਈ ਗਰਾਊਂਡ 'ਚ। ਚੱਲਿਆ ਬਾਈ? ਅੱਛਾ, ਠੀਕ ਆ ਜੀ। ਇਹ ਆਹ ਦੇਖੋ ਬਾਈ, ਘੈਂਟ ਬਣ ਗਿਆ। ਆਹ ਬਣ ਰਿਹਾ, ਆਹ ਬਣ ਗਿਆ, ਉਹ ਬਣ ਗਿਆ ਤੇ ਉਹ ਬਣ ਰਿਹਾ, ਠੀਕ ਹੈ। ਬਾਕੀ ਸਾਰਾ ਕੁਝ ਤੁਸੀਂ ਦੇਖਿਆ, ਨਵਾਂ ਗਰਾਊਂਡ ਬਣ ਰਿਹਾ ਬੈਡਮਿੰਟਨ ਦਾ, ਆਹ ਦੇਖੋ। ਲਓ ਬਈ, ਗੱਡੀ ਵੀ ਆ ਗਈ ਠੀਕ, ਅਲਾਏ ਵੀ ਹੋ ਗਿਆ ਠੀਕ। ਇਹਦੀ ਹਾਲਤ ਉਹੀ ਹੈ, ਇਹਦੀ ਵੀ ਹਾਲਤ ਉਹੀ ਹੈ, ਇਹਦੀ ਵੀ ਸਰਵਿਸ ਹੋ ਗਈ, ਇਹਦੀ ਸਰਵਿਸ ਰਹਿ ਗਈ। ਇਹਦੀ ਆ ਨਾ ਨਹਾਉਂਦਾ ਸਾਲਾ, ਨਾ ਧੋਂਦਾ ਕੱਪੜੇ ਲਵਾਏ। ਹਾਏ ਓ ਜੱਸੇ, ਲਿੱਦ ਬਣਿਆ ਪਿਆ ਤੂੰ ਤਾਂ ਲਿੱਦ। ਹੁਣ ਚੱਲਦੇ ਆਂ ਆਪਾਂ ਕਬੂਤਰਾਂ ਕੋਲ, ਚੱਲਦੇ ਆਂ ਕਬੂਤਰਾਂ ਕੋਲ। ਤੇ ਇਹ ਜਮੀ ਕੱਖ ਕੁੱਖ ਜਿਹਾ ਪੱਟਤਾ, ਦੇਖ ਲਓ। ਓਕੇ ਆ। ਅੜ ਕੇ
ਆ ਮੈਂ ਲੈ ਕੇ ਆਇਆ ਤੁਸੀਂ ਸੁਬਾਹ ਖੁੱਡੇ ਸਿੱਟਣ ਨੂੰ।
ਖੁੱਡੇ ਸਿੱਟਣ ਨੂੰ ਸਿੱਟ ਫਿਰ।
ਮੈਂ ਭਈਆਂ ਦੇ ਜਵਾਕਾਂ ਤੋਂ ਇਕੱਠੇ ਕਰਾ ਲਏ।
ਹੈ ਉਧਰਲੀ ਮੋਟਰ ਤੋਂ। ਹਾਂ ਨਿਰਵੈਰ ਸਿੰਘ, ਠੀਕ ਹੈ। ਤੇ ਚਲੋ ਬਾਈ, ਦੇਖਦੇ ਹਾਂ ਹੁਣ ਆਪਾਂ ਕਬੂਤਰ। ਸਵੇਰ ਦਾ ਇੱਧਰ ਗੇੜਾ ਨਹੀਂ ਹੈ।
ਗੁਲਾਬੀ ਦਾ ਅੰਡਾ ਸਿੱਟਦੀ।
ਗੁਲਾਬੀ ਦਾ ਅੰਡਾ। ਤੇ ਬਾਈ ਫਾਲਟ ਆਪਾਂ ਨੂੰ ਪਤਾ ਲੱਗ ਗਿਆ, ਫਾਲਟ ਆਪਣੇ ਡੱਬੇ ਕਬੂਤਰ 'ਚ ਹੈ। ਕਿੱਥੇ ਫਿਰਦਾ ਡੱਬਾ? ਉਹ ਬੈਠਾ ਉੱਪਰ। ਡੱਬੇ ਕਬੂਤਰ 'ਚ ਫਾਲਟ ਹੈ, ਕਿਉਂਕਿ ਦੇਖ ਲਓ, ਪਹਿਲਾਂ ਇਹਨੇ ਨੀਲੀ ਨਾਲ ਧਰੇ ਆਂਡੇ ਦੋ ਵਾਰੀ, ਵਿੱਚੇ ਬੱਚੇ ਮਰ ਗਏ। ਤੁਸੀਂ ਦੇਖਿਆ ਵਲੌਗ ਹੈ ਨਾ, ਜਿਹਨੇ ਨਹੀਂ ਦੇਖਿਆ ਉਹ ਪਿਛਲੇ ਦੇਖ ਲਿਓ। ਹੁਣ ਇਹਨੇ ਗੁਲਾਬੀ ਨਾਲ ਧਰੇ। ਆਓ ਆਂਡਾ ਚੱਕ ਕੇ ਦਿਖਾਉਣੇ ਆ ਤੁਹਾਨੂੰ, ਚੱਕ ਜੱਸੇ। ਜੱਸੇ, ਇਹਨਾਂ ਨੂੰ ਦਾਣੇ ਪਾਉਣੇ ਵਾਲੇ ਆ। ਆਹ ਦੇਖੋ, ਸੇਮ ਉਹੀ ਹਾਲ ਹੈ ਨਾ, ਇੰਨਾ ਕੁ ਆਂਡਾ ਫੁੱਟ ਕੇ ਵਿੱਚ ਮਰਿਆ ਹੈ ਬੱਚਾ। ਇਹ ਕੋਈ ਕਬੂਤਰ 'ਚ ਗੜਬੜ ਹੈ। ਹੁਣ ਇਹ ਕਬੂਤਰ ਆਪਾਂ ਸਰ ਕਰਾਂਗੇ, ਉਡਾਵਾਂਗੇ ਗਾਹਾਂ ਨੂੰ ਡੱਬਾ, ਠੀਕ ਹੈ। ਤੇ ਜੱਸੇ ਪਾ ਦਾਣੇ ਇਹਨਾਂ ਨੂੰ, ਕੱਢ ਬਾਹਰ ਆਂਡਾ, ਸਿੱਟ ਭਾਈ, ਹੁਣ ਸਿੱਟਣਾ ਹੀ ਪੈਣਾ। ਪਾਊ, ਇਹਦੇ ਆ ਕਿਆ ਹੋ ਗਿਆ? ਵਾਲ ਜੇ ਲਾਹ ਤੇ।
ਐ ਖਾ ਨਹੀਂ ਦਾ।
ਇਹਦੇ ਨਾਲ ਖਾ ਜਾ।
ਹਾਂ, ਚੱਲ ਮੈਨੂੰ।
ਅੱਛਾ, ਸਿੱਟਤਾ ਵੀ ਆਂਡਾ। ਜੱਸੇ ਪਾ ਇਹਨਾਂ ਨੂੰ ਦਾਣੇ ਬਾਈ, ਆ ਡੱਕੇ ਸਿੱਟ ਦੇ ਅੰਦਰ, ਹਨਾ। ਜੱਸਾ ਡੱਕੇ ਲਿਆਇਆ। ਪਾਊ, ਉਹ ਪਰਾਲੀ ਟੁੱਕ ਲਈ ਯਾਰ, ਸਾਫ ਜੀ ਹੋ ਜਾ। ਲਿਆਇਆ? ਬਟ ਹਾਂ, ਉਹ ਲਿਆਂਦੇ ਨਵੇਂ ਗੰਡਾਸੇ ਭਾਈ, ਆਹ ਪਏ ਨੇ, ਉਹ ਦੇਖੋ। ਚਲੋ ਵੀ ਪਾ ਦਈਏ ਦਾਣਾ ਪਾਣੀ ਹੁਣ। ਅੱਜ ਬਲੌਗ ਦਾ ਬਾਈ ਬਾਹਲਾ ਲੇਟ ਹੋ ਗਿਆ ਕੰਮ ਯਾਰ, ਸਾਲਾ ਪਤਾ ਨਹੀਂ ਕਿਉਂ ਨਹੀਂ ਜੀ ਕਰਦਾ, ਬਸ ਹੁਣ ਕੁਛ ਨਹੀਂ ਕਹਿ ਸਕਦੇ।
ਦਾਣੇ
ਆ ਥੋੜੇ ਜਿਹੇ ਤਾਂ ਪਾ ਦੇ ਇੰਨੇ, ਐਂ ਤਾਂ ਪਹਿਲਾਂ ਖਾ ਵੀ ਗਏ।
ਹਾਂ ਜੀ, ਪਹਿਲਾਂ ਟਰੇਆਂ 'ਚ ਪਏ ਤੇ।
ਹਾਂ, ਥੋੜੇ ਜਿਹੇ ਮਿਕਸ ਪਾ ਦੇ, ਠੀਕ ਹੈ ਨਾ? ਹੈਂ?
ਪੇਟੀ? ਪੇਟੀ ਸਾਲਾ ਕਿੱਥੋਂ ਲਿਆਂਦੀ? ਆਦੀ ਆ ਨਾ, ਤੂੰ ਕਹਿੰਦਾ ਰਾਤ। ਹਾਂ, ਮੈਂ ਕਿਹਾ ਆਦੀ ਆ, ਕੀ ਕਰਨਾ ਹੈ? ਮੈਂ ਕਿਹਾ ਵੀ ਅੰਦਰੋਂ ਪੁੱਛ ਲਈ ਭਾਈ। ਪੇਟੀ ਥੋੜੋ ਚੱਕ ਕੇ ਲਿਆਂਦੀ ਸਾਲੇ, ਪੇਟੀ ਕਿਆ ਕਰਨੀ ਹੈ? ਤੂੰ ਤਾਂ ਦਿਨ ਰਾਤ ਰੱਜਿਆ ਰਹੇਗਾ। ਉਹ ਨੂਰੀ ਖੜੀ ਹੈ ਬਾਈ। ਉਹ ਟਾਇਰਾਂ ਜਿਹੀਆਂ ਨੂੰ ਵੀ ਟਿਕਾਣੇ ਲਾਉਣਾ ਯਾਰ ਆਪਾਂ ਨੇ ਹਲੇ, ਆ ਗੰਦ ਮੰਦ ਬਹੁਤ ਪਿਆ ਸਾਲਾ। ਚਲੋ ਬਾਈ, ਆਹ ਸਿੱਟਦਾ ਜੱਸਾ, ਇੰਨੇ ਚਾਹ ਪਾਣੀ ਪੀਏ। ਕੰਮਕਾਰ ਹੋ ਗਏ ਬਾਈ ਸਾਰੇ ਓਕੇ। ਤੇ ਆਹ ਪਰਾਲੀ ਲਾਹੁਣ ਤੇ ਰਹਿ ਗਈ ਆਪਣੀ, ਇਹ ਲਾਹੁਣੇ ਆ। ਤੇ ਇੱਕ ਆਹ ਕਾਗਜ਼ ਫਸਾਏ ਹੋਏ ਤੇ ਜਿਹੜੇ, ਉਹ ਦੇਖ ਉੱਥੇ ਟੀਨ 'ਚ, ਉਹਨਾਂ ਨੂੰ ਲਾਹ ਦਾਂਗੇ। ਤੇ ਇਹਦਾ ਟੋਕਾ ਕਰਨਾ ਅੱਜ। ਜੱਸੂ ਆ ਸਿੱਟ ਕੇ ਨਹੀਂ ਗਿਆ। ਚਲੋ ਮੈਂ ਸਿੱਟਦਾ ਥੋੜ੍ਹੇ ਜਿਹੇ, 1 ਮਿੰਟ ਆ ਖੋਲ੍ਹ ਲਵਾਂ। ਕਿਆ ਹੋ ਗਿਆ ਨੂਰੀ? ਨੂਰੀ ਵੀ ਲਾਰਮ ਜੇ ਮਾਰਦੀ ਆ ਵੀ, ਮੈਨੂੰ ਲੱਗਦਾ ਭੁੱਖ ਭੱਖ ਲੱਗੀ ਹੋਈ ਹੈ। ਥੋੜ੍ਹੇ ਸਿੱਟੂੰਗਾ ਹਲੇ, ਇੰਨੇ ਕੁ ਸਿੱਟੂੰਗਾ ਆ, ਬਾਕੀ ਬਾਅਦ ਚੋਂ ਚੁੱਕ ਕੇ ਸਿੱਟ ਦਾਂਗੇ। ਚੱਕੋ, ਇੱਥੋਂ ਚੱਕੀ ਜਾਇਓ, ਠੀਕ ਹੈ। ਪਰ ਇਹ ਬਹੁਤ ਜ਼ਿਆਦਾ ਨੇ, ਇਹਨਾਂ ਦੇ ਚੱਕ ਵੀ ਨਹੀਂ ਹੋਣੇ, ਭਾਰੀ ਨੇ। ਤੇ ਬਾਈ ਦੱਸਿਓ ਵੀ ਡੱਬੇ ਕਬੂਤਰ 'ਚ ਖਰਾਬੀ ਹੈ, ਕੀ ਚੱਕਰ ਹੈ ਇਹ 'ਚ? ਆਂਡਾ ਖਰਾਬ ਹੋ ਗਿਆ। ਹੁਣ ਗੁਲਾਬੀ ਨੂੰ ਆਪਾਂ ਉੱਪਰ ਛੱਡ ਦਾਂਗੇ, ਕਿਉਂਕਿ ਗਾਹਾਂ ਨੂੰ ਉਡਾਉਣਾ ਇਹ, ਉਡਾਉਣੀ ਹੈ ਸੌਰੀ। ਟੋਕਰੀਆਂ ਸਾਫ਼ ਨੇ ਹਲੇ ਆਪਣੀਆਂ, ਆ ਵੀ ਸਾਫ਼ ਹੀ ਨੇ। ਤੇ ਆਹ ਕਬੂਤਰ ਬਾਈ ਦੋ ਕਬੂਤਰੀਆਂ ਨਾਲ ਲੱਗਿਆ ਹੋਇਆ ਹਲੇ। ਚਲੋ ਕੋਈ ਚੱਕਰ ਨਹੀਂ, ਦੇਖਦੇ ਆਂ ਫਿਰ। ਤੇ ਬਾਕੀ ਤਾਂ ਓਕੇ ਰਿਪੋਰਟ, ਆਂਡੇ ਕਿਸੇ ਨੇ ਰੱਖੇ ਨਹੀਂ ਨਾ। ਚਲੋ ਆਹ ਗੇਟ ਬੰਦ ਕਰ ਦਿੰਦੇ ਹਲੇ, ਆਹ ਰਹਿਣ ਦਿੰਦੇ ਖੁੱਲ੍ਹਾ, ਕਿਉਂਕਿ ਹਲੇ ਤਾਂ ਕਾਫੀ ਦਿਨ ਹੈ। ਪਹਿਲਾਂ ਮੌਸਮ ਜਿਹਾ ਵਿੱਚ ਨੂੰ ਗੜਬੜ ਹੋ ਗਈ ਤੀ, ਮੈਨੂੰ ਲੱਗਦੇ ਤੇ ਪੂਰੇ ਚਾਂਸ ਮੀਂਹ ਦੇ। ਨੂਰੀ, ਤੈਨੂੰ ਕਿਆ ਹੁੰਦਾ? ਹਾਂ, ਕੀ ਚਾਹੀਦਾ ਹੈ? ਹੈਂ ਨੂਰੀ, ਕੀ ਚਾਹੀਦਾ ਦੱਸ। ਨੂਰੀ ਵੀ ਬਾਹਲਾ ਤੰਗ ਕਰਦੀ ਹੈ ਹੁਣ। ਭਾਊ ਨੇ ਇਹਦਾ ਕਿਵੇਂ ਢਿੱਡ ਕੱਢਿਆ ਹੈ। ਚਲੋ ਵੀ ਮਿੱਤਰੋ, ਆਪਾਂ ਚੱਲਦੇ ਹਾਂ ਹੁਣ ਅੰਦਰ, ਠੀਕ ਹੈ। ਮੈਂ ਤਾਂ ਕਹਿੰਦਾ ਬਲੌਗ ਦੀ ਐਂਡਿੰਗ ਕਰ ਦਈਏ, ਕਿਉਂਕਿ ਹਟ ਜੋ ਪਹਿਲਾਂ 1 ਮਿੰਟ ਦੇਖਾਂ ਨਿਕਲਿਆ ਕੋਈ ਨਾ। ਆਹ ਗੰਦ ਜੱਸੇ ਨੇ ਲਹਿਦਾ ਪਾਤਾ ਯਾਰ, ਜਾਂ ਤਾਂ ਆਉਂਦੀ ਸਾਰ ਉਹ 'ਚ ਸਿੱਟਦਾ। ਹੁਣ ਚੱਲ ਕੋਈ ਚੱਕਰ ਨਹੀਂ। ਕਬੂਤਰ ਤਾਂ ਬੈਠੇ ਆ ਬਾਈ ਐਨ ਓਕੇ।
ਆ ਕੂੜਾ ਇੱਥੇ ਲਹਿਦਾ ਗੰਦ ਪਾਇਆ ਹੈ। ਭਾਊ ਦੇ ਕੱਪੜੇ ਦੇਖ ਲਓ, ਨਾ ਨਹਾਵੇ ਨਾ ਕੱਪੜੇ ਧੋਵੇ। ਆ ਸਿੱਟੀ ਪਈ ਆ ਕੋਟੀ, ਬਸ ਹੁਣ ਸਿਆਲ ਲੰਘ ਗਿਆ, ਖਤਮ ਹੈ ਕੋਟੀ ਇਹ। ਤੇ ਚਲੋ ਬਈ, ਬਲੌਗ ਦੀ ਐਂਡਿੰਗ ਕਰ ਹੀ ਦਿੰਦੇ ਆ। ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਹੈ ਜਦ ਅੱਗੇ ਬਾਜ਼ੀਆਂ ਬੂਜੀਆਂ ਆਉਣਗੀਆਂ ਜਾਂ ਕਬੂਤਰ ਉਡਾਉਣ ਲੱਗਣਗੇ, ਜਦੇ ਟੌਪਿਕ ਹੋਣਗੇ, ਹਨਾ। ਹੁਣ ਤਾਂ ਆਪਾਂ ਨਾਰਮਲ ਚੱਲ ਬਣਾਈ ਜਾਂਦੇ ਡੇਲੀ ਬਲੌਗ। ਤੇ ਮਿਲਦੇ ਆਂ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।